ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਮਿਹਨਤ ਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਪਰਾਲੀ ਦਾ ਪ੍ਰਬੰਧ ਕਰਾ ਕੇ ਰਹਾਂਗੇ, ਪਰਾਲੀ ਦਾ ਪ੍ਰਬੰਧ ਕਰਾ ਕੇ ਰਹਾਂਗੇ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਇੱਥੋਂ ਦੀ ਘਟੀਆ ਕਾਰਗੁਜ਼ਾਰੀ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਪਿੰਡ ਘਰਾਗਣੇ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਰੈਲੀ ਕਰਾਈ ਹੈ, ਕਿਉਂਕਿ ਸਰਕਾਰ ਵੱਲੋਂ ਜ਼ਬਰਦਸਤੀ ਡਾਂਗ ਖੜਕਾਈ ਜਾਂਦੀ ਹੈ ਵੀ ਝੋਨੇ ਦੀ ਪਰਾਲੀ ਨੂੰ, ਖੁੱਡ ਨੂੰ ਵੀ ਅਸੀਂ ਜਿਹੜਾ ਅੱਗ ਨਹੀਂ ਲਾਉਣ ਦੇਵਾਂਗੇ, ਕਿਉਂਕਿ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਕੋਲੇ ਕੋਈ ਹੱਲ ਨਹੀਂ ਅੱਗ ਲਾਉਣ ਤੋਂ ਬਿਨਾਂ। ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ, ਨਾ ਕੋਈ ਬੇਲਰ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਤੇਰਾਂ ਪਿੰਡ ਉਹ ਨੇ ਜਿਨ੍ਹਾਂ ਦੇ ਵਿੱਚ ਹਜੇ ਤੱਕ ਕੋਈ ਬੇਲਰ ਨਹੀਂ ਗਿਆ ਤੇ ਕਿਸਾਨ ਡਰਦੇ ਹੈ ਵੀ ਜੇ ਅੱਗ ਲਾਵਾਂਗੇ ਤਾਂ ਉੱਤੇ ਪਰਚੇ ਪੈਣਗੇ। ਅੱਜ ਰੈਲੀ ਕਰਕੇ ਅਸੀਂ ਐਲਾਨ ਕੀਤਾ ਵੀ ਸਰਕਾਰ ਨੂੰ ਜਿੱਥੇ ਬੇਲਣ ਹੈਗੇ ਆ ਉੱਥੇ ਠੀਕ ਹੈ ਕਿਸਾਨ, ਜਿੱਥੇ ਖੁੱਲ੍ਹੀ ਸੜਕ ਹੈ ਉੱਥੋਂ ਬੇਲਰ ਚੱਕਦੇ, ਉੱਥੇ ਅੱਗ ਨਹੀਂ ਲਾਉਂਦੇ। ਜਿਹੜੀਆਂ ਭੀੜੀਆਂ ਪਈਆਂ ਨੇ, ਜਿੱਥੇ ਬੇਲਰ ਨਹੀਂ ਜਾਂਦੇ ਜਾਂ ਬੇਲਰ ਵਾਲੇ ਪੈਸੇ ਮੰਗਦੇ ਆ, ਉੱਥੇ ਕਿਤੇ ਵੀ ਨਹੀਂ ਇਜਾਜ਼ਤ ਦਿੱਤੀ ਜਾਊ। ਅੱਜ ਐਲਾਨ ਕੀਤਾ ਗਾ ਵੀ ਜੇ ਕਿਸੇ ਕਿਸਾਨ ਕੋਲੇ ਨਹੀਂ ਵਾਹੁਣ ਨੂੰ ਵੱਡਾ ਟਰੈਕਟਰ ਹੈਗਾ, ਨਹੀਂ ਪ੍ਰਬੰਧ ਹੈਗਾ, ਤਾਂ ਉਹਨੂੰ ਅੱਗ ਲਾਓ। ਅੱਜ ਭੈਣੀ ਬਾਘਾ ਦੇ ਵਿੱਚ, ਹੋਰ ਕਈ ਪਿੰਡਾਂ ਦੇ ਵਿੱਚ ਸਾਡੀ ਟੀਮ ਆ ਜਿਹੜੀ ਲਗਾਤਾਰ ਪਿੰਡਾਂ ਦੇ ਆਗੂ, ਬਲਾਕਾਂ ਦੇ ਆਗੂ, ਜ਼ਿਲ੍ਹੇ ਦੇ ਆਗੂ ਗਏ ਹੋਏ ਨੇ। ਕਿਤੇ ਵੀ ਕੋਈ ਅਫਸਰ ਮਿਲ ਗਿਆ ਉਹਨੂੰ ਬੰਧੂਆ ਬਣਾਵਾਂਗੇ, ਉਹਨੂੰ ਓਨਾ ਚਿਰ ਜਾਣ ਨਹੀਂ ਦੇਵਾਂਗੇ ਜਿੰਨਾ ਚਿਰ ਜਿਹੜੀਆਂ ਸ਼ਰਤਾਂ ਲੱਗੀਆਂ ਨੇ ਸਰਕਾਰੀ ਸਹੂਲਤੀ ਬੰਦ ਕਰਾਂਗੇ ਤੇ ਨਾਲ ਪਰਚੇ ਪਾਵਾਂਗੇ ਤੇ ਨਾਲ ਕਿਹਾ ਵੀ ਜੇਲ੍ਹ ਦੇ ਵਿੱਚ ਬੰਦ ਕਰਾਂਗੇ। ਓਨਾ ਚਿਰ ਕਿਸੇ ਵੀ ਅਧਿਕਾਰੀ ਨੂੰ ਇਜਾਜ਼ਤ ਨਹੀਂ ਦਿੱਤੀ ਜਾਊ। ਪਰ ਸਰਕਾਰ ਇਹਦਾ ਢੁਕਵਾਂ ਹੱਲ ਲੱਭੇ। ਕਿਸਾਨਾਂ ਨੇ ਕਿਹਾ ਵੀ ਦੋ ਸੌ ਰੁਪਇਆ ਪ੍ਰਤੀ ਕੁਆਂਟਲ ਦਿਓ, ਅਸੀਂ ਭਾਵੇਂ ਮੋਢਿਆਂ ਤੇ ਚੱਕੀਏ, ਚਾਹੋ ਜਿਵੇਂ ਸਟੀਆਂ ਦੇ ਪਚਾਸੇ ਲਾਉਂਦੇ ਆ ਉਹਨਾਂ ਨੂੰ ਪਚਾਸਿਆਂ ਦੇ ਨਾਲ ਸਾਂਭੀਏ। ਇਸ ਕਰਕੇ ਪਰ ਸਰਕਾਰ ਕੋਲ ਕੋਈ ਢੰਗ ਹੈ ਨਹੀਂਗਾ, ਕੱਲੀ ਡਾਂਗ ਖੜਕਾਉਂਦੇ ਆ, ਪਰ ਡਾਂਗ ਕਿਤੇ ਵੀ ਨਹੀਂ ਖੜਕਣ ਦੇਵਾਂਗੇ। ਕਿਸਾਨਾਂ ਨੂੰ ਕਿਹਾ ਵੀ ਹੌਸਲਾ ਰੱਖੋ ਤੇ ਜਿੱਥੇ ਨਹੀਂ ਬੇਲਰ ਜਾਂਦੇ ਤਾਂ ਉਹਨੂੰ ਅੱਗ ਲਾਓ। ਬੀਕੇਯੂ ਡਕੌਂਦਾ ਉਸ ਪਰਿਵਾਰ ਦੇ ਨਾਲ, ਉਸ ਪਿੰਡ ਦੇ ਨਾਲ ਖੜੂਗੀ।